ਸਾਰੀ ਗੱਲ ਦਾ ਪਰਦਾ ਫਾਸ਼ ਕਰਨ ਲੱਗਾ, ਜਿੱਥੋਂ ਗੱਲ ਸ਼ੁਰੂ ਹੋਈ ਆ ਤੇ ਜਿੱਥੋਂ ਖਤਮ ਹੋਈ ਆ, ਠੀਕ ਹੈ ਜੀ। ਇਹ 1.5 ਮਹੀਨੇ ਪੁਰਾਣੀ ਗੱਲ ਆ, ਠੀਕ ਹੈ ਜੀ। ਮੇਰਾ ਵੈਪਨ ਦਾ ਚੱਕਰ ਪਿਆ ਸੀ ਆ, ਵੈਪਨ ਸੀਗਾ ਉਹ ਲਾਇਸੈਂਸੀ, ਠੀਕ ਆ, ਲਾਇਸੈਂਸੀ ਵੈਪਨ ਸੀ। ਇਹ ਗੱਲ ਪ੍ਰਕਾਸ਼ ਨੂੰ ਵੀ ਪਤਾ ਸੀ ਤੇ ਪਤਾ ਸੀ ਮੰਗੇ ਨੂੰ ਵੀ, ਠੀਕ ਆ ਜੀ। ਇਹ ਮੇਰਾ ਕਿਸੇ ਨੇ ਸਾਡੇ ਗਵਾਂਢ 'ਚ ਕੋਈ ਹੈਗਾ ਮੁੰਡਾ ਜਿਹੜਾ ਪ੍ਰਕਾਸ਼ ਨਾਲ ਰਹਿੰਦਾ ਵਾ, ਠੀਕ ਆ ਜੀ, ਉਹਨੇ ਕਿਤੇ ਕਹਿ ਤਾ ਬਾਈ ਇਹਦੇ ਕੋਲ ਪੈਸੇ ਆ, ਠੀਕ ਆ ਨਾ। ਪੈਸੇ ਮੇਰੇ ਕੋਲ ਕਿਸੇ ਪਾਸੋਂ ਆਏ ਸੀ, ਮੈਂ ਘਰ ਬਾਰ ਪਾਉਣਾ ਸੀ, ਆਵਦੀ ਭੈਣ ਦਾ ਵਿਆਹ ਕਰਨਾ ਸੀ, ਠੀਕ ਆ ਜੀ। ਇਹ ਗੱਲ ਸੀ, ਉਹਨਾਂ ਨੂੰ ਪਤਾ ਲੱਗਿਆ ਇਹਦੇ ਕੋਲ ਪੈਸੇ ਆ, ਉਹਨਾਂ ਨੇ ਗੱਲ ਬਣਾ ਕੇ ਸਾਡੇ ਘਰੇ ਪਾਈ ਰੇਡ। ਮੇਰੀ ਦਾਦੀ ਦੀ ਡੈਥ ਹੋਈ ਸੀ, ਭੋਗ ਤੋਂ ਅਗਲੇ ਦਿਨ ਰੇਡ ਪਾਈ ਕਿ ਜਿਹੜਾ ਲਾਇਸੈਂਸੀ ਵੈਪਨ ਸੀ ਉਹਨੂੰ ਕਹਿ ਕੇ 2 ਨੰਬਰ ਦਾ ਵੈਪਨ ਆ, ਠੀਕ ਆ ਜੀ। ਇਸ ਗੱਲ ਪਿੱਛੇ ਇਹਨਾਂ ਨੇ ਘਰੇ ਰੇਡ ਪਾਈ ਤੇ ਕਹਿੰਦੇ ਵੀ ਮੁੰਡੇ ਨੂੰ ਪੇਸ਼ ਕਰਾਓ, ਠੀਕ ਹੈ ਜੀ। ਮੈਂ ਪੇਸ਼ ਹੋਇਆ, ਮੈਨੂੰ ਕਹਿਣ ਲੱਗ ਗਏ ਕਿੱਦਾਂ ਕਰਕੇ ਲਾਇਸੈਂਸੀ ਵੈਪਨ ਆ ਤੇ ਲਿਖਾ ਕਿੱਥੇ ਆਇਆ ਜਾਵਾਂ, ਠੀਕ ਹੈ ਜੀ। ਮੈਂ ਕਿਹਾ ਬਾਈ ਲਾਇਸੈਂਸੀ ਆ, ਮੈਂ ਇਹ ਗੱਲ ਕਹੀ, ਠੀਕ ਹੈ ਜੀ। ਪ੍ਰਕਾਸ਼ ਨੂੰ ਕਿਹਾ, ਪ੍ਰਕਾਸ਼ ਨੂੰ ਪਤਾ ਹੀ ਲਾਇਸੈਂਸੀ ਆ, ਕਹਿੰਦਾ ਦੱਸ ਫਿਰ ਕਿੱਥੇ ਆਇਆ ਜਾਵਾਂ। ਮੈਂ ਕਿਹਾ ਮੈਨੂੰ ਜਾਣ ਦਿਓ, 2 ਦਿਨ ਟਾਈਮ ਦਿਓ। ਐਂ ਕਰਦੇ ਕਰਦੇ ਹਫ਼ਤਾ ਹੋ ਗਿਆ ਇਹ ਗੱਲ ਨੂੰ, ਠੀਕ ਹੈ ਜੀ। ਫਿਰ ਮੰਗੇ ਨੂੰ ਪਤਾ ਲੱਗਾ ਕਿ ਇਹਦੇ ਕੋਲ ਵੀ ਪੈਸੇ ਆ। ਉਹ ਕਹਿੰਦਾ ਮੈਂ ਵੀ ਚੱਲ ਵਿੱਚ, ਉਹ ਟੰਗ ਅੜਾਉਣ ਲੱਗਾ ਕਿ ਮੈਂ ਤੇਰਾ ਨਿਬੇੜਦਾ ਆ ਜਾਊਂਗਾ, ਧੱਕੇ ਨਾਲ ਹੀ ਕਹਿਣ ਲੱਗ ਗਿਆ ਮੈਨੂੰ। ਮੈਂ ਕਿਹਾ ਨਹੀਂ ਅੰਕਲ, ਜੋ ਲਾਇਸੈਂਸੀ ਆ, ਮੈਂ ਕਿਹਾ ਆਪਾਂ ਕਾਹਤੋਂ? ਕਹਿੰਦਾ ਤੂੰ ਪੈਸੇ ਦੇ, ਕਹਿੰਦਾ ਤੂੰ ਲੱਖ ਰੁਪਈਆ ਦੇ, ਕਹਿੰਦਾ ਤੇਰਾ ਮੈਂ ਐਂ ਨਿਬੇੜਦਾ, ਤੇਰਾ ਸਾਰਿਆਂ ਨੇ ਖਹਿੜਾ ਛੱਡ ਜਾਣਗੇ। ਇਹ ਪ੍ਰਕਾਸ਼ ਦੀ ਦੋਨਾਂ ਦੀ ਗੱਲਬਾਤ ਸੀ, ਦੋਨਾਂ ਦੀ, ਮੰਗੇ ਦੀ ਤੇ ਪ੍ਰਕਾਸ਼ ਦੀ, ਠੀਕ ਆ ਜੀ। ਇਹ ਗੱਲ ਹੋਈ ਸੀਗੀ ਤੇ ਐਂ ਕਰਦੇ ਕਰਾਉਂਦੇ ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਨਹੀਂ ਨਹੀਂ, ਮੈਂ ਕਿਹਾ ਜੋ ਲਾਇਸੈਂਸੀ ਮੈਂ ਪੈਸੇ ਕਿਉਂ ਦਵਾਂ, ਮੈਂ ਕਿਹਾ ਅੱਗੇ ਵੀ ਕਿੰਨੇ ਵਾਰੀ ਨਜਾਇਜ਼ ਪੈਸੇ ਭਰੇ ਪ੍ਰਕਾਸ਼ ਨੂੰ ਮੈਂ, ਠੀਕ ਆ। ਇਹ ਗੱਲ ਮੰਨੇ ਨਹੀਂ, ਕਹਿੰਦੇ ਇਦਾਂ ਕਰਕੇ ਕੁਛ ਨਹੀਂ ਹੁੰਦਾ ਵਾ ਤੇ ਤੈਨੂੰ ਕੀ ਫਾਇਦਾ, ਤੇਰੇ ਤੇ ਪਰਚਾ ਪਊਗਾ। ਤੇ ਮੈਂ ਜਿਹਦਾ ਵੈਪਨ ਸੀ ਆ, ਠੀਕ ਆ ਜੀ, ਉਹ ਮੁੰਡੇ ਦੇ ਮੈਂ ਫਰੀਦਕੋਟ ਜਾ ਕੇ ਲਾਇਸੈਂਸ ਵੀ ਲੈ ਕੇ ਆਂਦਾ, ਠੀਕ ਆ ਜੀ। ਤੇ ਇਹ ਦੋਨੋਂ ਜਾਣੇ ਕਹਿਣ ਲੱਗ ਗਏ ਇਦਾਂ ਕਰਕੇ ਕਿ ਨਹੀਂ ਨਹੀਂ ਮੰਗੇ, ਮੈਂ ਤੇ ਪਰਚਾ ਪਾਉਣਾ। ਪ੍ਰਕਾਸ਼ ਕਹਿਣ ਲੱਗ ਗਿਆ, ਜਾਣ ਕੇ ਕਹਿਣ ਲੱਗ ਗਿਆ ਪ੍ਰਕਾਸ਼ ਮੰਗੇ ਨੂੰ ਮੈਂ ਪਰਚਾ ਪਾਉਣਾ, ਬਲਕਿ ਪ੍ਰਕਾਸ਼ ਨੇ ਪੈਸੇ ਖਾਣੇ ਸੀ ਮੇਰੇ ਤੋਂ ਲਹਿਦਾ। ਮੰਗਾ ਕਹਿਣ ਲੱਗ ਗਿਆ ਨਹੀਂ ਨਹੀਂ, ਤੂੰ ਇੰਨੇ ਕਰਕੇ ਕਰ ਨਿਬੇੜਨਾ। ਮੈਨੂੰ ਪਤਾ ਸੀ ਮੇਰਾ ਨਿਬੜਨਾ ਹੀ ਆਣਾ ਵਾ, ਠੀਕ ਆ। ਇੱਕ ਸੀ ਸਾਹਿਬ ਸਿੰਘ ਪੁਲਿਸ ਵਾਲਾ ਵਿੱਚ, ਇਹ ਤਿੰਨੇ ਸੀ, ਇਹਨਾਂ ਨੇ ਤਿੰਨਾਂ ਨੇ ਪੈਸੇ ਖਾਦੇ, ਠੀਕ ਆ ਜੀ। ਗੱਲ ਹੋਈ ਇਹ, ਮੈਂ ਲਾਇਸੈਂਸ ਵੀ ਪੇਸ਼ ਕਰਾਤਾ ਲਿਆ ਕੇ, ਠੀਕ ਹੈ। ਇੱਕ ਪ੍ਰਧਾਨ ਮੇਰੇ ਨਾਲ ਗਿਆ ਸੀ ਆ, ਉਹ ਵੀ ਸ਼ਿਵ ਸੈਨਾ ਦਾ ਹੀ ਆ, ਠੀਕ ਆ ਜੀ। ਉਹਦਾ ਨਾਂ ਭੁੱਲ ਗਿਆ ਮੈਂ ਕੀ ਸੀ ਆ, ਉਹ ਲੰਮੇ ਕੱਦ ਦੇ ਆ, ਉਹ ਗਏ ਸੀ ਮੇਰੇ ਨਾਲ, ਠੀਕ ਆ ਜੀ। ਫਰੀਦਕੋਟ ਲਾਇਸੈਂਸ ਲੈ ਕੇ ਆਂਦਾ, ਲਾਇਸੈਂਸ ਦਿਖਾਉਣ ਦੇ ਬਾਵਜੂਦ ਵੀ ਮੇਰੇ ਤੋਂ 1.5 ਲੱਖ ਰੁਪਏ ਲਿੱਤਾ ਗਿਆ, ਠੀਕ ਆ ਜੀ। ਉਹ 1.5 ਲੱਖ ਰੁਪਈਆ ਮੈਂ ਆਵਦੀ ਭੈਣ ਦੇ ਚੱਲ ਜੀ ਕਾਂਟੇ ਕੂੰਟੇ ਬਣਾਉਣੇ ਸੀ, ਸਾਰਾ ਕੁਛ ਉਹ ਕੁਛ ਕਰਨਾ ਸੀ, ਵਿਆਹ ਵੀ ਕਰਨਾ ਸੀ, ਚਲੋ ਉਹਦਾ ਘਰ ਵੀ ਪਾਉਣਾ ਸੀ, ਠੀਕ ਆ। ਇਸ ਗੱਲ ਕਰਕੇ 1.5 ਲੱਖ ਰੁਪਈਆ ਚਲੋ ਮੇਰੇ ਤੋਂ ਲੈ ਲਿਆ, ਲਾਇਸੈਂਸ ਵੀ ਮੇਰੇ ਤੋਂ ਪੇਸ਼ ਕਰਾਤਾ, ਮੈਂ ਸਾਰਾ ਕੁਛ ਦਿਖਾਤਾ ਜੀ, ਠੀਕ ਆ ਜੀ। ਸਾਰੀ ਗੱਲ ਖਤਮ ਹੋ ਗਈ। ਇਹਨਾਂ ਨੇ, ਇਹਦੀ ਪ੍ਰਕਾਸ਼ ਦੀ ਤੇ ਮੰਗੇ ਦੀ ਆਪਸ 'ਚ ਹੋ ਗਈ ਲੜਾਈ, ਠੀਕ ਹੈ ਜੀ। ਪ੍ਰਕਾਸ਼ ਮੈਨੂੰ ਗਾਲਾਂ ਕੱਢਣ ਲੱਗ ਗਿਆ ਕਿ ਤੂੰ ਇਹਨੂੰ ਵਿੱਚ ਲਿਆਂਦਾ ਆ ਜੋ, ਹੁਣ ਤੇਰੇ ਤੇ ਮੈਂ ਪਰਚੇ ਪਾਉਂਗਾ, ਇਹ ਕਰਕੇ ਮੈਂ ਤੇਰੇ ਤੇ ਮੈਂ ਪਰਚੇ ਪਾਉਂਗਾ, ਐਂ ਕਰੂੰਗਾ, ਤੈਨੂੰ ਟਿਕਣ ਨਹੀਂ ਦੇਣਾ, ਤੂੰ ਉਹਨੂੰ ਵਿੱਚ ਕਿਉਂ ਲਿਆਂਦਾ, ਜੋ ਤੈਨੂੰ ਮੈਂ ਕਿਹਾ ਸੀ। ਕਹਿੰਦਾ ਮੇਰੀ ਤੇਰੇ ਨਾਲ ਗੱਲ ਆ। ਮੈਂ ਕਿਹਾ ਬਈ ਮੈਂ ਤਾਂ ਉਹਨੂੰ ਬੁਲਾਇਆ ਨਹੀਂ, ਉਹਨੂੰ ਕਿਸੇ ਨੇ ਉਂਗਲ ਲਾਤੀ ਕਿ ਇਹਦੇ ਕੋਲ ਪੈਸੇ ਵਾਹਵਾ ਆਏ ਆ, ਠੀਕ ਹੈ ਜੀ। ਮੈਂ ਆਵਦੇ ਜਿੱਥੇ ਮੈਂ ਕੰਮ ਕਰਦਾ ਸੀ ਉੱਥੋਂ ਮੈਂ ਪੈਸੇ ਫੜੇ ਸੀ ਵੱਧ ਬਾਊਆਂ ਤੋਂ ਆਵਦੇ ਤੋਂ ਐਡਵਾਂਸ। ਇਹ ਗੱਲ ਹੋਈ ਸੀ ਸਾਰੀ, ਠੀਕ ਹੈ ਜੀ। ਇਹ ਦੋਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ, ਠੀਕ ਹੈ ਜੀ। ਮੈਨੂੰ ਇਹ ਗੱਲ ਦਾ ਲੱਗਿਆ ਬਾਅਦ 'ਚ ਪਤਾ, ਮੈਨੂੰ ਉਹ ਕਹਿਣ ਲੱਗ ਗਿਆ, ਮੈਨੂੰ ਪ੍ਰਕਾਸ਼ ਨੇ ਘਰੇ ਬੁਲਾਇਆ, ਕਹਿੰਦਾ ਮੇਰੇ ਕੋਲ ਘਰੇ ਆ। ਘਰੇ ਇਹਨੇ ਆਵਦੇ ਕੈਮਰੇ ਸਾਹਮਣੇ ਮੈਂ ਇਹਨਾਂ ਦੇ ਘਰੇ ਆਇਆ, ਰਿਕਾਰਡਿੰਗ ਵੀ ਕਢਾ ਕੇ ਦੇਖ ਲਓ, ਠੀਕ ਹੈ ਜੀ। ਇਹਨਾਂ ਦੇ ਅੰਦਰ ਬੈਠਾ, ਇਹਨੇ ਮੈਨੂੰ ਉੱਥੇ ਇਹ ਗੱਲ ਕਹੀ, ਕਹਿੰਦਾ ਜੇ ਤੂੰ ਮੰਗੇ ਦਾ ਨਾ ਕੰਮ